ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਤੇ ਇੱਕ ਆ ਗੱਭਣ ਜਰਸੀ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛ ਲੈਣ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ ਫਿਰ।
Gurvinder Singh, B P O Majitha, district Amritsar.
ਹਾਂਜੀ,
Mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਠੀਕ ਹੈ।
ਹਾਂਜੀ ਹਾਂਜੀ
ਮਾਫੀ ਚਾਹੁੰਦੇ, ਕਾਫੀ ਦਿਨ ਲੱਗ ਗਏ ਤੁਹਾਡੇ ਵੱਲ ਆਉਂਦਿਆਂ ਨੂੰ, ਤੁਹਾਨੂੰ ਦੱਸਿਆ ਇਹਨਾਂ ਫਿਰ ਵਿੱਚੋਂ ਸਾਨੂੰ ਜਾਣਾ ਪੈ ਗਿਆ।
ਹਾਂਜੀ ਹਾਂਜੀ ਤੁਸੀਂ ਗਏ। ਹਾਂਜੀ ਹਾਂਜੀ, ਵਿਆਹ ਤੁਸੀਂ ਕਹਿਣ ਡੇ ਹੋ ਵਿਆਹ।
ਹਾਂਜੀ, ਤੇ ਵੇਖ ਗਿਆ ਮਾਲ ਕੁਛ ਆਉਣ ਤੋਂ ਪਹਿਲਾਂ ਹੀ?
ਹਾਂਜੀ, ਮਾਲ ਸਵੇਰੇ ਹੈਗੀਆਂ ਛੇ ਵੈੜਾਂ, ਤਿੰਨ ਕੁ ਵੇਗੀਆਂ ਜੇ ਤੇ ਤਿੰਨ ਕੁ ਰਹਿ ਗਈਆਂ ਜੀ।
ਅੱਛਾ, ਤਿੰਨ ਵਿੱਚੋਂ ਵੇਚਤੀਆਂ ਜੇ, ਤਿੰਨ ਹੀ ਰਹਿ ਗਈਆਂ ਹਨਾ।
ਹਾਂਜੀ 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 ਹਾਂਜੀ।
ਚਲੋ ਫਿਰ ਆ ਜਿਹੜੀ ਤਾਜ਼ੀ ਸੂਈ ਆ, ਇਹਦਾ ਤਾਂ ਹੀ ਆਪਾਂ ਸ਼ੁਰੂਆਤ ਕਰਦੇ ਹਾਂ। ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ।
ਇਹ ਸੂਈ ਜੇ ਵੀਰ ਜੀ, ਇਹਨੂੰ ਹੋ ਗਏ, ਹਾਂਜੀ, ਪੰਜ ਛੇ ਦਿਨ ਹੋ ਗਏ ਨਾੜੂ ਇਹਦੇ ਨਾਲ।
ਆਹ ਬੱਚਾ ਜਿਹਦਾ ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੇ?
ਵੀਰ ਜੀ, ਇਹ ਇਹ ਵਕਤ ਹੈਗਾ ਜੇ ਦੁੱਧ ਦਸ ਲੀਟਰ ਹੈਗਾ ਜੀ, ਬੋਲਾ ਜੇ ਹੈਗਾ ਜੇ, ਹੁਣ ਬੋਲੋ ਥੋੜਾ ਟੱਪ ਗਈ ਜੀ, ਦੁੱਧ ਕਰ ਜੂ ਤੇਰਾਂ ਚੌਦਾਂ ਲੀਟਰ।
ਅੱਛਾ ਅੱਛਾ, ਤੇਰਾਂ ਚੌਦਾਂ ਦੇ ਲਾਗੇ ਜਿਹੜਾ ਚਵਾਈ ਜਾਊਗੀ। ਬਾਕੀ ਆਪਣੀ ਸਮਝ ਨਾਲ ਕੋਈ ਵੇਖ ਲੈ। ਆ ਜਾਓ, ਲੈ ਆਓ ਵੀਰ ਜੀ।
ਬਾਕੀ ਐ ਧਾਰ ਧੂਰ ਵਧੀਆ ਜੇ, ਬਿਲਕੁਲ ਸਹੀ ਜੇ।
ਤੇ ਕੀ ਰੱਖਿਆ ਵੀਰ ਜੀ ਫਿਰ ਇਹਦਾ ਮੁੱਲ ਆਪਾਂ
ਦੇ ਦਾਂਗੇ ਵੀਰ ਜੀ, ਜਾਇਜ਼ ਹੀ ਦੇਵਾਂਗੇ ਜੀ। ਕਿੰਨੇ ਦੀ ਕਹੋ ਦੇ ਦਾਂਗੇ ਜੀ।
ਕਰ ਦਈਏ ਜਾਇਜ਼ ਜੀ?
ਕਿੰਨੇ ਦੀ ਕਹੋ ਦੱਸ ਦਿਓ ਤੁਸੀਂ।
ਆਪਣੀ ਮਰਜ਼ੀ ਨਾਲ ਕਰ ਦੋ।
ਮੁੱਲ ਅਠਾਈ ਹਜ਼ਾਰ ਕਰੀਦਾ ਜੀ।
ਅਠਾਈ ਹਜ਼ਾਰ ਕਰਨਾ ਵਿੱਚ ਮਾਨਤਨ ਕਿੰਨਾ ਕਰ ਦੋਗੇ?
ਹਾਂਜੀ ਜੀ, ਕਰ ਦਾਂਗੇ ਵੀਰ ਜੀ, ਤੁਸੀਂ ਕਿੰਨਾ ਕਹੋ ਕਰ ਦਾਂਗੇ, ਹਜ਼ਾਰ ਕਰ ਦਾਂਗੇ ਵੀਰ ਜੀ।
ਕਰ ਦੋ ਜਾਇਜ਼ ਜੀ।
ਹਾਂਜੀ, ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਪਰ ਇੰਨੇ ਦੀ ਦਊਗੇ ਨਹੀਂ ਜੀ ਕੋਈ।
ਅੱਛਾ, ਸਤਾਈ ਹਜ਼ਾਰ ਦੀ। ਠੀਕ ਆ,
ਦੁੱਧ ਵੀ ਤੇਰਾਂ ਚੌਦਾਂ ਲੀਟਰ ਭਰੂਗੀ ਵੀਰ ਜੀ।
ਠੀਕ ਆ ਜੀ।
ਐ ਵਕਤ ਦਸ ਕਿਲੋ ਹੈਗਾ ਜੀ ਪੱਕਾ, ਬਾਹਰ ਹੀ ਹੋਊਗਾ, ਘੱਟ ਨਹੀਂ ਹੋਊਗਾ ਜੀ।
ਮੌਕੇ ਤੇ ਦਸ ਲੀਟਰ ਹੈਗਾ ਵਾ। ਠੀਕ ਹੈ। ਤੇ ਹੁਣ ਇੱਕ ਜਿਹੜੀ ਆਹ ਵਾਲੀ ਆ,
ਹਾਂਜੀ ਹਾਂਜੀ। ਆ ਜਰਸੀ ਇਹ ਵੀਰ ਜੀ ਤਾਜੀ, ਤਿੰਨ ਦਿਨ ਹੋ ਗਏ ਸੂਈ ਨੂੰ।
ਤਿੰਨ ਦਿਨ ਸੂਈ ਨੂੰ ਹੋਏ ਆ, ਇਹ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ।
ਇਹਦੇ ਨਾਲ ਬੱਚਾ ਮਰ ਗਿਆ ਜੋ, ਤਿੰਨ ਦਿਨ ਹੋ ਗਏ ਸੂਈ ਨੂੰ, ਠੰਡ ਲੱਗ ਕੇ ਬੱਚਾ ਮਰ ਗਿਆ ਜੋ।
ਅੱਛਾ
ਆਪਣੇ ਕੋਲ ਵੀਡੀਓ ਵੀ ਪਈ ਜੋ, ਜੇਰ ਦੀ ਵੀ ਪਈ, ਸਾਰਾ ਕੁਝ ਪ੍ਰੂਫ ਹੈਗਾ ਆਪਣਾ, ਪ੍ਰੂਫ ਵੀ ਅੱਗੇ ਖੜ।
ਅੱਛਾ, ਤੁਹਾਡੇ ਕੋਲ ਹੀ ਸੂਈ ਹੈ?
ਹਾਂਜੀ, ਸਾਡੇ ਕੋਲ ਹੀ ਸੂਈ, ਗੱਭਣ ਲਿਆਂਦੀ ਸੀ ਇਹ।
ਅੱਛਾ, ਬਾਕੀ ਆਹ ਦੇਖ ਸਕਦੇ ਜੇ, ਜੇ ਉਤਰਾ ਹੀ ਆ, ਪਿੱਛੋਂ ਵੀ ਨਹੀਂ ਸਾਫ ਸੂਫ ਪੂਰੀ ਹੋਈ।
ਹਾਂਜੀ, ਆਏ ਸਾਰੀ ਵੇਲੋ ਲਿਬੜੀ ਜੀ ਅਜੇ
ਹਾਂ, ਦੇਖ ਸਕਦੇ ਜੇ ਉਤਰਾ ਹੀ ਆ ਜਿਹੜੀ। ਕਿੰਨਾ ਬੋਲਾ ਹੀ ਜੇ ਇਹਦੇ ਕੋਲ?
ਵੀ ਜੀ। ਇਹਦੇ ਥੱਲੇ ਦਸ ਬਾਰਾਂ ਲੀਟਰ ਬੋਲਾ, ਤੁਹਾਨੂੰ ਦਸ ਹੀ ਕਵਾਂਗੇ ਜੀ।
ਅੱਛਾ,
ਦੁੱਧ ਪੰਦਰਾਂ ਸੋਲਾਂ ਤੋਂ ਵੱਧ ਜਾਊਗੀ ਜੀ।
ਲਿਆ ਫਿਰ ਤੋਰ ਦਈਏ। ਪੰਦਰਾਂ ਸੋਲਾਂ ਦੇ ਲਾਗੇ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ।
ਆਪਣੇ ਕੋਲ ਭਾਜੀ ਸਾਰਾ ਵੀਡੀਓ 'ਚ ਪਈ ਜੋ, ਡਿਟੇਲ ਪਈ ਆ, ਵੇਖ ਕੇ ਖੜੇ ਕਿੰਨੇ।
ਬਾਕੀ ਇਹਦੇ ਵੀਡੀਓ ਕਹਿੰਦੇ ਆਪਣੇ ਕੋਲ ਹੀ ਸੂਈ, ਸਾਰੀ ਕੋਈ ਡਿਟੇਲ ਇਹਦੀ ਮੰਗਾ ਸਕਦਾ। ਬਾਕੀ ਅਜੇ ਉਤਰਾ ਹੀ ਲਿਬੜੀ ਪਿੱਛੋਂ ਵੀ।
ਪੂਰੀ ਵੀਰ ਜੀ ਜਾਤ ਨਸਲ ਵਛੀ ਜੇ, ਦੂਜਾ ਸੂਆ ਜੇ।
ਲੈ ਜਾਓ ਜੀ। ਬਾਕੀ ਠੰਡ ਬੜੀ ਆ, ਬੱਚੇ ਜਿਹੜੇ ਮਰ ਜਾਂਦੇ ਆ। ਇਹੋ ਜਿਹੀ ਠੰਡ 'ਚ ਬੱਚੇ ਸਾਂਭਣੇ ਜਿਹੜੇ ਕਾਫੀ ਮੁਸ਼ਕਲ ਆ।
ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਖੜੋ। ਉਹ ਤਰ੍ਹਾਂ ਰੰਗ ਰੂਪ ਦੀ ਜਿਹੜੀ ਇਹ ਵੀ ਚੰਗੀ ਆ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ?
ਮੁੱਲ ਵੀਰ ਜੀ ਹੈ ਤਾਂ ਬਹੁਤ ਮਹਿੰਗੀ, ਚਲੋ ਲਈ ਸੀ, ਮੁੱਲ ਭਾਵੇਂ ਆਪਾਂ ਚਾਲੀ ਕਰੀਏ, ਜੋ ਮਰਜ਼ੀ ਕਰੀਏ।
ਹਾਂਜੀ।
ਹੁਣ ਇਹ ਵਕਤ ਦੇ ਦਾਂਗੇ ਜੀ ਉਨੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ, ਦੇ ਦਾਂਗੇ ਵੀਰ ਜੀ।
ਅੱਛਾ, ਉਨੱਤੀ ਹਜ਼ਾਰ ਦੀ। ਮੌਕੇ ਤੇ ਹੋਰ ਕਰ ਦੋਗੇ?
ਹੋਰ ਕਰ ਦਾਂਗੇ ਵੀਰ ਜੀ ਮਾਨਤਾਨ,
ਕਿੰਨੇ ਦੀ? ਬਿਲਕੁਲ ਜੈਸ ਨੋ ਹੀ।
ਸਤਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਸਤਾਈ ਦੀ ਦੇ ਦਾਂਗੇ ਵੀਰ ਜੀ।
ਅੱਛਾ, ਇਹ ਵੀ ਸਤਾਈ ਹਜ਼ਾਰ ਦੀ ਦੇ ਦੇ। ਸਤਾਈ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਜਿਹੜੀ ਮਰਜ਼ੀ ਲੈ ਜੇ, ਦੋਵੇਂ ਜੋੜਾ ਵੀ ਖੜੂਗਾ, ਹੋਰ ਵੀਰ ਜੀ ਤਿਆਰ ਕਰ ਦਾਂਗੇ ਜੇ ਇਕੱਠਾ ਜੋੜਾ ਕੋਈ ਖੜੂਗਾ ਤਾਂ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਜਰਸੀ ਆ ਗਈ, ਇਹ ਗੱਬਣ ਜੇ?
ਹਾਂਜੀ ਵੀਰ ਜੀ, ਗੱਭਣ
ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ।
ਠੰਡੀ ਜੇ ਵੀਰ ਜੀ ਪੂਰੀ।
ਠੀਕ ਹੈ।
ਇਹ ਜਰਸੀ ਪੰਜਾਬ ਦੀ ਵੀਰ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ ਇਹ ਅਠਾਰਾਂ ਲੀਟਰ ਚਵਾਇਆ ਜੀ ਉਹਨੇ ਪਹਿਲੇ ਸੂਏ।
ਅੱਛਾ,
ਹਾਂਜੀ, ਐਤਕੀ ਜਾਊਗੀ ਵੀਹ ਪਲੱਸ ਹੀ ਜਾਊਗੀ ਜੀ।
ਵੀਹ ਪਲੱਸ ਜਾਊਗੀ।
ਹਾਂਜੀ ਹਾਂਜੀ।
ਲੈ ਜਾ ਫਿਰ ਤੋਰ ਦਿਓ।
ਹੁਣ ਤੇ ਪੈ ਗਈ ਵੀਰ ਜੀ ਲੱਤ ਕੀ ਜੇ, ਦਸ ਕੁ ਦਿਨ ਖੜਦੀ ਜੀ, ਦਸ ਤੋਂ ਬਾਰਾਂ ਦਿਨ,
ਦਸ ਬਾਰਾਂ ਦਿਨ ਜਿਹੜਾ ਜੇ ਕਹਿੰਦੇ ਕਿ ਖੜਦੀ ਆ,
ਪੰਦਰਾਂ ਵੀ ਲੈ ਸਕਦੀ ਜੀ, ਚਲੋ ਇਹ।
ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਕਹਿੰਦੇ ਕਿ ਸੂਪੂਗੀ। ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਦੀ ਹੈ ਤੇ ਬੋਡੀ weight ਵੀ ਜਿਹੜਾ ਠੀਕ ਹੈ।
ਹਾਂਜੀ
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਵੀਰ ਜੀ, ਪੰਜਾਹ ਦੀ ਦੇ ਦਾਂਗੇ ਵੀਰ ਜੀ, ਕਰ ਦਾਂਗੇ ਮਾਨ ਹੋਰ ਕਰ।
ਅੱਛਾ, ਛੋਟ ਵਿੱਚੋਂ ਮਾਨਤਨ ਮੌਕੇ ਤੇ ਹੋ ਜਾਊਗਾ।
ਕਿੰਨਾ ਤੁਸੀਂ ਕਹੋ ਦੱਸੋ ਕਰ ਦਾਂਗੇ, ਤੁਸੀਂ ਦੱਸ ਦਿਓ ਕਿੰਨੇ ਦੀ ਕਹਿ, ਦੋ ਛੱਡ ਦਾਂਗੇ ਵੀਰ ਜੀ, ਸੰਤਾਲੀ ਦੀ ਦੇ ਦਾਂਗੇ ਵੀਰ ਜੀ।
ਕਿੰਨੇ ਦੀ ਦੇ ਦਈਏ? ਹਜ਼ਾਰ ਛੱਡ ਦਈਏ? ਅੱਛਾ, ਅਠਤਾਲੀ ਦੀ ਦੇ ਦੋਗੇ। ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਸੰਤਾਲੀ ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।